ਮੀਠੀਆਂ ਜੀ ਸਰਪੰਚ ਤਾਲਤ ਸਾਡੀ ਕੌਮ ਦੇ ਪ੍ਰਧਾਨ ਸਾਹਿਬ ਅਰਜਨਦਰ ਸਿੰਘ ਧਮੀ ਜੀ ਯੂਥ ਕੱਲੀ ਦਲ ਦੇ ਪ੍ਰਧਾਨ ਸਰਦਾਰ ਸਰਜੀਤ ਸਿੰਘ ਚੰਦਰ ਸਾਹਿਬ ਜੀ ਆਨੇ ਆਪਾਂ ਮੀਠੀਆਂ ਸਾਹਿਬ ਦੇ ਵੀ ਵਿਚਾਰ ਸੁਣਨੇ ਆ ਫਤਿਹ ਅੱਜ ਗੱਲ ਲਗਾਇਆ ਸਾਰੀ ਸੰਗਤ ਨੂੰ ਗੱਦੀ ਦੇ ਫਤਿਹ ਦਾ ਜਵਾਬ ਫਤਿਹ ਦੇ ਦਿਓ ਅਮੀ ਜੁਨੇ ਆ ਸਭੀ ਭਾਈ ਨੇ ਸਾਡੇ ਪਿੰਡ ਦਾ ਖਰਾਬਲਾ ਰੱਖਿਆ ਬਈ ਵਧੀਆ ਪ੍ਰੋਗਰਾਮ ਕਰਿਆ ਮਗੀਠਿਆ ਜੀ ਆਪ ਜੀ ਕਰੋਗੇ ਮੈਂ ਵੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਨੇ ਮਗੀਠਿਆ ਸਾਹਿਬ ਨੂੰ ਅੱਜ ਸਾਡੇ ਹਲਕੇ ਤੇ ਸਾਡੇ ਜ਼ਿਲ੍ਹੇ ਜਿਲ੍ਹਾ ਯੂਥ ਦੀ ਰੈਲੀ ਕਰਾਈ ਬਹੁਤ ਬਹੁਤ ਧੰਨਵਾਦ ਆਈਆਂ ਦੀ ਯਕੀਨ ਦਿਵਾਦਾ ਤੁਹਾਨੂੰ ਜਿੱਦਾਂ ਯੂਥ ਅੱਜ ਕੋਨੇ ਕੋਨੇ ਤੋਂ ਪਿੰਡ ਪਿੰਡ ਤੋਂ ਆਇਆ ਐਡੇ ਬੋਟਾਂ ਚ ਬਰੂਗਾ ਠੰਡਾ ਸਾਹਿਬ ਦੀ ਯਕੀਨੀ ਕਰਾਂਗੇ ਆਪਾਂ ਲੋਕ ਸਭਾ ਦੇ ਉਮੀਦਵਾਰ ਸਾਡੇ ਸੋਨ ਸਿੰਘ ਖਿੰਡਲ ਜੀ ਉਹ ਵੀ ਵਿਸ਼ੇਸ਼ ਤੌਰ ਤੇ ਸਟੇਜ ਤੇ ਹਾਜ਼ਰ ਨੇ ਜਿਨ੍ਹਾਂ ਨੂੰ 1 ਜੂਨ ਨੂੰ ਆਪਣਾ ਵੋਟ ਪਾ ਕੇ ਦਿਤੋਣਾ ਤਾਂ ਅੰਮੀ ਸਾਹਿਬ ਦੱਸ ਰਿਹਾ ਸੀ ਕਿ 40 ਸਾਲ ਬਾਅਦ ਇਹ ਸੀਟ ਤੋਂ ਸ਼ਰੋਗਣੀ ਕਰ ਦਦੇ ਕੇਸ ਹਾਵੜਾ ਚ ਇਹ ਠੱਠਾ ਮਾਰਦਾ ਇੱਕ ਇਹ ਦਵਾਈ ਪੜ ਰਿਹਾ ਹੈ ਕਿ ਹਲਕਾ ਲੋਕ ਸਮਾਹ ਹੁਸ਼ਿਆਰ ਪਰ ਇਤਿਹਾਸ ਨੂੰ ਬਦਲਣ ਲਈ ਤਿਆਰ ਕਿਉਂ ਹੁਸ਼ਿਆਰ ਪਰ ਤੇ ਕੰਨਿਆ ਕਦੇ ਮਸਜਿਦੇ ਦੇ ਮੁੰਡੇ ਵਿੱਚ ਕੀ ਆ ਮੈਂ ਦੋ ਦਿਨ ਕੱਲਾ ਹੀ ਦੱਸਣੀਆਂ ਦੁਕਾਨ ਵਿੱਚ ਪਾ ਚੰਮੀ ਸਾਹਿਬ ਬਹੁਤ ਬਹੁਤ ਜੀ ਬਧਰ ਅੰਤਮਾਨ ਸਿਆ ਦਿਵਾਗ ਦੇ ਵਿਚਾਰ ਤੱਕ ਪੁੱਛ ਨਹੀਂ ਸਕਿਆ ਨਾ ਪੁੱਛ ਸਕੀਏ ਹਰਕਾਰੀ ਮੁੱਖ ਮੰਤਰੀ ਨੂੰ ਸਿੱਖ ਕੌਮ ਦੇ ਨਾਲ ਤਰੋਹ ਕਹਿਣ ਦੀ ਦੀ ਸਰਸ ਤੇ ਉਹਦੇ ਘਰ ਵਾਲਿਆਂ ਨੇ ਸਿੱਖ ਕੌਮ ਨੂੰ ਰੱਗੀ ਕੀਤਾ ਇੱਕ ਪੀੜੀ ਕੌਮ ਉਸਨੇ ਕੌਲੀਆਂ ਮਾਰ ਮਾਰ ਕੇ ਮਾਰ ਦਿੱਤੀ ਦਿੱਲੀ ਦਾ ਪੰਜਾਬ ਨੂੰ ਬਚਾਉਣਾ ਪੰਜਾਬ ਦੀ ਪਾਰਟੀ ਪੰਜਾਬੀਆਂ ਦੀ ਪਾਰਟੀ ਤੁਹਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲਜ ਦੇ ਉਮੀਦਵਾਰ ਨੂੰ ਤਖੜੀ ਦਾ ਬਟਨ ਦਿਵਾ ਕੇ ਜਿਤਾਓ ਇਹ ਜਿੱਤ ਤੁਹਾਡੀ ਆਪਣੀ ਹੋਏਗੀ ਪੰਜਾਬ ਦੀ ਹੋਏਗੀ ਤੇ ਜਿਹੜੀਆਂ ਪਾਰਟੀਆਂ ਦਿੱਲੀ ਬੈਠੀਆਂ ਨੇ ਬਹੁਤ ਬਹੁਤ ਧੰਨਵਾਦ ਹਰ ਇੱਕ ਜੱਟਾਂ ਤੋਂ ਬਿੱਕੀ ਅੰਦਵਾਰ ਤੋਂ ਬੋਲੇ ਇਸਾਨਾ ਸ਼ੀਰਾਂ ਦੇ ਬਾੜ ਤੇ ਸਾਡੇ ਰਾਜਨੀਤਿਕ ਟੀਮਾਂ ਯੂਥ ਕਾਲਜ ਦੇ ਸੀ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੋਗਰਾਮ ਜੀ ਦਾ ਪਹਿਲਾ ਉਦਘਾਟਨ ਸਭ ਤੋਂ ਪਹਿਲਾਂ ਤਾਂ ਮੈਂ ਧਾਮੀ ਸਾਹਿਬ ਦਾ ਸੰਦੀਪ ਸਿੱਕਰੀ ਜੀ ਨੂੰ ਔਰ ਇਹ ਹਲਕੇ ਨਾਲ ਸੰਬੰਧਿਤ ਸਾਡੇ ਹੁਸੈਨਪੂਰੀ ਸਾਹਿਬ ਦਾ ਨੌਜਵਾਨਾਂ ਦਾ ਸਭ ਦਾ ਬੜਾ ਧੰਨਵਾਦੀ ਆ ਚਾਹੇ ਉਹ ਕੰਗ ਸਾਹਿਬ ਨੇ ਚਾਹੇ ਬਾਜਵਾਜੀ ਨੇ ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਅੱਜ ਕਰਕੇ ਬਹੁਤ ਵੱਡੇ ਪੱਧਰ ਤੇ ਨੌਜਵਾਨ ਆਏ ਆ ਉਹਨਾਂ ਦਾ ਵੀ ਸਬਦਾ ਆਪਣੀਆਂ ਮਾਮਾ ਪੈਨਾ ਦਾ ਨੌਜਵਾਨਾਂ ਦਾ ਬਜ਼ੁਰਗਾਂ ਦਾ ਧੰਨਵਾਦ ਕਰਦਾ ਔਰ ਸਭ ਨੂੰ ਇੱਕ ਅਪੀਲ ਕਰਦਾ ਕਿ ਵੇਖੋ ਜੋ ਅੱਜ ਦੇਸ਼ ਦੇ ਹਾਲਾਤ ਬਣਾਏ ਜਾ ਰਹੇ ਜੋਹੇ ਜਿਹਾ ਗੱਲਾਂ ਆਜ਼ਾਦ ਦੇਸ਼ ਚ ਜਿੱਥੇ ਹਰੇਕ ਦਾ ਸਤਕਾਰ ਹੈ ਉਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਵੱਲੋਂ ਬਣਾਏ ਉਹ ਸੰਵਿਧਾਨ ਦਾ ਸਤਕਾਰ ਕਰਦੇ ਆ ਜਿਹੇ ਜੀ ਸ਼ਬਦਾਵਲੀ ਪ੍ਰਧਾਨ ਮੰਤਰੀ ਸਾਹਿਬ ਵਰਤ ਰਹੇ ਹਨ ਮਾਈਨੋਰਿਟੀਆਂ ਪ੍ਰਤੀ ਜਾਂ ਮੈਂ ਸਮਝਦਾ हूं देश दा भी अपमान ਕਰ ਰਹੇ ਆ देश दी 150 ਕਰੋੜ ਜਨਤਾ ਦਾ ਮਾਨ ਕਰ ਰਹੇ ਆ ਇਹ 바ਵਾ ਸਾਹਿਬ ਅੰਬੇਦਕਰ ਸਾਹਿਬ ਦਾ অপমান ਕਰ ਰਹੇ ਸੰਵਿਧਾਨ ਦਾ অপমান ਕਰ ਰਹੇ ਔਰ ਗੁਰੂ ਸਹਿਬਾਨਾਂ ਤੇ ਪੀਰ ਪਗੰਬਰਾਂ ਦੀ ਇਹ ਧਰਤੀ ਦਾ ਉਹਦਾ ਵੀ অপমান ਕਰ ਰਹੇ ਆ ਕਿ ਇਹ ਦੇਸ਼ ਦੀ ਆਜ਼ਾਦੀ ਖਾਤਰ ਹਰੇਕ ਨੇ ਜਾਤ ਪਾਤ ਧਰਮ ਤੋਂ ਉੱਟ ਕੇ ਕਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕੀਤਾ। ਦੇਸ਼ ਦੇ ਅਨਾਜ ਦੇ ਭੰਡਾਰ 'ਚ ਯੋਗਦਾਨ ਪਾ ਕੇ ਦੇਸ਼ ਨੂੰ ਆਪਦੇ ਪੈਰਾਂ ਤੇ ਖੜਾ ਕੀਤਾ ਅੱਜ 75 ਸਾਲ ਦੀ ਜਾਤੀ ਤੋਂ ਬਾਅਦ। 400 ਪਾਰ ਦਾ ਨਾਰਾ ਲਾਉਣ ਵਾਲੇ ਅੱਜ ਕਿਸ ਕਿਸਮ ਦੀ ਬਕਲਾਹਟ ਛੇ ਨੇ ਕਿ ਇਹ ਜੇ ਘਟੀਆ ਬਿਆਨ ਦੇ ਰਿਹਾ ਜਿਹਦੇ ਨਾਲ ਦੇਸ਼ ਦਾ ਵਰਲਡ ਕੇ ਸਿਰ ਨੀਵਾ ਹੋ ਰਿਹਾ। ਕਿ ਕੀ ਇਹ ਹਾਲਾਤ ਰਹਿ ਕੇ ਕਿ ਇਹ ਜੀ ਗੱਲ ਕਹਿ ਦੇਣੀ ਜੀ ਜੇ ਕੋਈ ਹੋਰ ਪਾਰਟੀ ਕਾਮਯਾਬ ਹੋ ਜੂ ਤੇ ਤੁਹਾਡੇ ਮੰਗਲ ਸੂਤਰ ਤੱਕ ਸਾਡੀਆਂ ਧਿਆਨ ਪੈਣਾ ਦੇ ਲਾਟ ਤੇ ਜਾਣਗੇ ਇਹ ਸ਼ਬਦਾਬਲੀ ਸਭ ਤੋਂ ਵੱਡੀ ਪਾਕੀ ਦੇਸ਼ ਦੁਨੀਆ ਦੀ ਜੇ ਪ੍ਰਧਾਨ ਮੰਤਰੀ ਨੂੰ ਨਹੀਂ ਸੋਪਦੀ ਮੈਂ ਉਸ ਨੂੰ ਕੰਟੈਂਪ ਕਰਦਾ ਔਰ ਦੂਜੇ ਪਾਸੇ ਭਗਵੰਤ ਮਾਨ ਦੀ ਜਿਹੜੀ ਟੌਪੀ ਹੈ ਜਿਹੜੀ ਗਠਜੰਬੰਦਨ ਕਾਂਗਰਸ ਨਾਲ ਦਿਨ ਦਾ ਤੇ ਰਾਜਤਾ ਭਾਜਪਾ ਨਾਲ ਔਰ ਜੇ ਇਸ ਤਰੀਕੇ ਨਾਲ ਪੰਜਾਬ ਦੇ ਸਾਰੇ ਹੱਕਾਂ ਨੂੰ ਇਹ ਸਰੈਂਡਰ ਕਰਦੇ ਜਾ ਰਹੇ ਆ ਇੱਕ ਕਹਿੰਦਾ 13 ਪਾਰ ਦੂਜਾ ਕਹਿੰਦਾ 400 ਪਾਰ ਦੋਵਾਂ ਨੂੰ ਕੈਂਡੀਡੇਟ ਤਾਂ ਲੱਭਦੇ ਨਹੀਂ ਕੈਂਡੀਡੇਟ ਵੱਖ-ਵੱਖ ਪਾਰਟੀਆਂ ਤੋਂ ਮੰਗ ਕੇ ਲਿਆਉਂਦੇ ਆ ਲਾਲਚ ਦੇ ਕੇ ਜਾਂ ਦਬਾਅ ਨਾਲ ਲਿਆਉਂਦੇ ਆ ਉਹਨਾਂ ਤੋਂ ਲੋਕ ਸੁਚੇਤ ਹੋਣ ਔਰ ਭਾਈ ਚਾਰੇ ਇੱਕ ਸਾਜ ਅਮਨ ਸ਼ਾਂਤੀ ਕਾਨੂੰਨ ਦੇ ਪਾਲ ਕਰਾਉਣਾ ਤੇ ਖੇਤਰੀ ਪਾਰਟੀ ਸ਼੍ਰੋਪਨੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਕਾਮਯਾਬ ਕਰਨ ਮੈਂ ਠੰਡਲ ਜੀ ਦਾ ਅਰਸ਼ਦਾਰ ਸੁਪੀਰ ਸਿੰਘ ਜੀ ਬਾਦਲ ਨੇ ਕਿਹਨਾਂ ਨੇ ਇਥੋਂ ਦੀ ਪੁਕਾਰ ਸੁਣਦੇ ਹੋਏ ਇੱਕ ਤਜਰਬੇਕਾਰ ਲੀਡਰ ਪੰਜਾਬ ਦੇ ਸਾਬਕਾ ਵਜ਼ੀਰ ਨੂੰ ਦਿੱਤੀ ਉਹਨਾਂ ਨੂੰ ਕਾਮਯਾਬ ਕਰਦੇ। ਸਰਪੰਚਾਂ ਦੀ ਸਰਪੰਚਾਂ ਦੇ ਕਾਰਜ ਨੇ ਪੰਜਾਬ ਦੇ ਜਿਹੜਾ 13 ਜਿਹੜਾ ਸੁਆਇਆ ਰਾਮਨ ਪਾਰਟੀ ਦੇ ਦੇਖੀ ਸਰਪੰਚਾਂ ਕਰਦੇ ਉਸ ਨੂੰ ਨਿਵਾ ਦੇਖੋ ਭਗਵਾਨਤਮਨ ਜੀ ਤਾਂ ਬਹੁਤ ਕੁਝ ਕਹਿੰਦੇ ਆ ਉਹਦੀ ਬੇਟੀ ਉਹਨੂੰ ਸੀਰੀਅਸਲੀ ਨਹੀਂ ਲੈਂਦੀ ਉਹ ਤਾਂ ਟੱਪਰ ਨਹੀਂ ਉਹਨੂੰ ਸੀਰੀਅਸਲੀ ਲੈਂਦਾ ਹੋਣੋ ਖਾਦੀ ਪੀਤੀ ਚ ਕਹਿ ਰਿਹਾ ਕਿ 소피 ਕਹਿ ਰਿਹਾ ਪਹਿਲਾਂ ਤੁਸੀਂ ਫੂਕ ਫਾਕ ਮੰਗਾ ਕੇ ਮਰਵਾ ਕੇ ਟੈਸਟ ਕਰਕੇ ਪੁੱਛਿਆ ਕਰੋ ਜੇ 13 ਪਾਰਸੀ ਤੇ ਭਾਈ ਕੈਂਡੀਡੇਟ ਤਾਂ ਤੁਹਾਨੂੰ ਲੱਭਦੇ ਨਹੀਂ ਪੰਜ ਤੋਂ ਨੂੰ ਵਜ਼ੀਰ ਲਾਉਣੇ ਪਏ ਦੋ ਤੋਂ ਨੂੰ ਐਮਐਲਏ ਨੂੰ ਟਿਕ ਤੇ ਨਹੀਂ ਪਈ ਤੇ ਬਾਕੀ ਦਲ ਬਦਲੂਆਂ ਨੂੰ ਤੁਸੀਂ ਸੀਟਾਂ ਦਿੱਤੀਆਂ ਤਾਂ ਤੁਸੀਂ ਤੇ ਮੰਨਣ ਯੋਗ ਹੈ ਕਿ 13 ਪਾਰ ਹੋ ਜੂਗਾ ਨਾ 13 ਪਾਰ ਹੈ ਨਾ 400 ਪਾਰ ਹੈ ਇਹ ਤਾਂ ਬਾਰਡਰ ਪਾਰ ਨੇ ਚਾਹੇ ਜਾਹੇ ਕਾਰਨ ਮੰਨਿਆ ਜਾਵੇ ਦਲਬੱਤੀ ਨੂੰ ਚਾਹੇ ਕਾਰਨ ਮੰਨਿਆ ਜਾਵੇ ਇਹਨਾਂ ਦੇ ਉਮੀਦਵਾਰਾਂ ਨੂੰ ਪਰ ਕਿੱਥੇ ਵੀ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਕੈਂਡੀਡੇਟ ਜਾ ਰਹੇ ਉਹਨਾਂ ਦਾ ਖਾਲਾ ਨੂੰ ਵਿਰੋਧ ਕਿਉਂ ਮਿਲ ਰਿਹਾ ਹੈ ਉਸ ਤੋਂ ਜਾਖੜ ਸਾਹਿਬ ਨੇ ਕੱਲ ਖੁੱਲਾ ਖਾਲਾ ਸੱਦਾ ਦਿੱਤਾ ਪਰ ਕੋਈ ਆਇਆ ਕੋਈ ਨਹੀਂ ਦੇਖੋ ਜਾਖੜ ਸਾਹਿਬ ਨਾ ਜਿੱਦ ਅੰਦਰ ਖਾਤੇ ਬੰਦੇ ਨੇ ਤੇ ਬੜੇ ਸ਼ਰਮਸਾਰ ਹੁੰਦੇ ਕਿਉਂਕਿ ਮੈਂ ਜਾਖੜ ਸਾਹਿਬ ਦੀ ਸਪੀਚ ਪਰਸਨਲੀ ਵਿਧਾਨ ਸਭਾ 'ਚ ਸੁਣੀ ਹੈ ਭਾਜਪਾ ਨੂੰ ਇੱਕ ਫਾਸ਼ਿਸਟ ਪਾਰਟੀ ਕਹਿੰਦੇ ਸਨ ਔਰ ਜਿੰਨੀਆਂ ਗਾਲਾਂ ਸ਼ਾਇਦ ਜਾਖੜ ਸਾਹਿਬ ਨੇ ਭਾਜਪਾ ਨੂੰ ਕੱਢੀਆਂ ਸ਼ਾਇਦ ਕਿਸੇ ਹੋਰ ਨੇ ਨਹੀਂ ਕੱਢੀਆਂ ਅੱਜ ਕਿੱਡਾ ਦਲ ਬਦਲੂ ਦਾ ਜ਼ਮਾਨਾ ਕਿਹੜੇ ਮੂੰਹ ਨਾਲ ਉਹਨਾਂ ਲਈ ਵੋਟਾਂ ਮੰਗ ਰਹੇ ਸੋ ਲੋਕ ਜੇ ਇਹਨਾਂ ਨੂੰ ਘੇਰਦੇ ਨੇ ਉਹ ਬੜੀ ਸਿੰਪਲ ਗੱਲ ਹੈ ਕਿ ਜੇ ਪੰਜਾਬ ਦਾ ਅੰਗ ਦਾਤਾ ਦੇਸ਼ ਦਾ ਅੰਗ ਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਫਿਰ ਜਿਨ੍ਹਾਂ ਨੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਕਿ ਉਹ ਭਾਜਪਾ ਵਾਲਿਆਂ ਨੇ ਜਿਨ੍ਹਾਂ ਨੇ ਸ਼ੁਭ ਕਰਨ ਦੇ ਸਿਰ 'ਚ ਗੋਲੀ ਮਾਰੀ ਪ੍ਰੀਤਪਾਲ ਦੇ ਉਹ ਹੱਤਪੰਨੇ 2500 ਕਿਸਾਨਾਂ ਤੋਂ ਵੱਧ ਜ਼ਖਮੀ ਕੀਤਾ 750 ਨੂੰ ਸ਼ਹੀਦ ਕੀਤਾ ਫਿਰ ਉਹਨਾਂ ਨੂੰ ਸ਼ਹੀਦ ਕਰਨ ਵਾਲੇ ਮਾਰਨ ਵਾਲੇ ਭਾਜਪਾ ਨੂੰ ਕੀ ਅਧਿਕਾਰ ਹੈ ਉਹ ਅਨਦਾਜ਼ਾ ਦੇ ਪਿੰਡ ਤੇ ਆਉਣ ਜਵਾਬ ਦੇਣੇ ਪੈਣੇ ਆ ਹਿਸਾਬ-ਵਰਾਬਰ ਪੰਜਾਬ ਦੇ ਲੋਕ ਕਰਨਗੇ ਔਰ ਪੰਜਾਬ ਦੇ ਲੋਕ ਕਿਸੇ ਪਾਰਟੀ ਨੂੰ ਚਾਹੇ ਉਹ ਭਾਜਪਾ ਚਾਹੇ ਉਹ ਆਮ ਆਦਮੀ ਪਾਰਟੀ ਆ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨ ਦੇਣਗੇ ਜਿਹੜਾ ਫਿਰਕੂ ਸੋਚ ਨੂੰ ਲਾਗੂ ਕਰਨਾ ਚਾਹੁੰਦੇ ਉਹਨੂੰ ਪੰਜਾਬ ਦੀ ਜਰਖੇਸ ਧਰਤੀ ਕਦੇ ਇਹ ਜਿਹੇ ਲੁੰਬੜਚਾਲਾ ਨੂੰ ਕਾਮਯਾਬ ਨਹੀਂ ਹੋਣਗਾ ਭਾਈ ਹਰਦਪਾਲ ਸਿੰਘ ਨੂੰ ਫਟੂਰ ਸਾਹਿਬ ਤੋਂ ਲੋਨ ਲੜਾਉਣ ਦੀਆਂ ਚਰਚਾਵਾਂ ਲੱਗੀਆਂ ਨੇ ਇਹਦੇ ਬਾਰੇ ਕਿ ਕਿਉਂਕਿ ਜਦ ਤੱਕ ਇਹ ਸਾਹਮਣੇ ਗੱਲ ਆ ਨਹੀਂ ਜਾਂਦੀ ਉਹਦੇ ਬਾਰੇ ਮੈਂ ਤੋਂ ਕੋਈ ਟਿੱਪਣੀ ਨਾ ਜਦੋਂ ਇਹ ਹਾਲਾਤ ਸਾਹਮਣੇ ਆ ਜਾਣਗੇ ਅਨਾਉਂਸ ਹੋ ਜਾਊਗਾ ਉਹਦੇ ਬਾਅਦ ਮੈਂ ਟਿੱਪਣੀ ਦੇ ਦੂੰਗਾ ਮਗਰ ਮੇਰੀ ਇਹ ਮੰਗ ਹੈ ਕਿ ਐਨਐਸਏ ਜਿੰਨਾ ਤੇ ਲਾਈ ਹੈ ਇਹ ਭਗਵੰਤ ਮਾਨ ਤੇ ਭਾਜਪਾ ਦੀ ਮਿਲੀ ਭੁਗਤ ਹੈ ਇਹ ਭਗਵੰਤ ਮਾਨ ਦੀ ਟੌਕੀ ਕਰਕੇ ਦਿਬੜੂਗੜ੍ਹ ਇਹ ਜੇਲ੍ਹ ਬਣੀ ਭਾਜਪਾ ਦੀ ਸਰਕਾਰ ਆ ਉਥੇ ਕੇਂਦਰ ਚ ਭਾਜਪਾ ਦੀ ਸਰਕਾਰ ਹੈ ਇਸ ਲਈ ਸਾਰੇ ਐਨਐਸਏ ਡਿਕੇਨਿਸ ਨੂੰ ਵਾਪਸ ਲਿਆਇਆ ਜਾਵੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਇਹ ਸਾਡੀ ਵੱਡੀ ਮੰਗੇ ਲਾਗੂ ਕਰੇ ਔਰ ਇਹਨਾਂ ਗੱਲਾਂ ਤੇ ਚਾਹੇ ਕਿਸਾਨ ਭਰਾਵਾ ਦੀ ਮੰਗ ਆ ਚਾਹੇ ਖੇਤ ਮਜ਼ਦੂਰਾਂ ਦੀ ਮੰਗ ਹੈ ਸਾਰੀ ਗੱਲਾਂ ਨੂੰ ਲੈ ਕੇ ਅੱਜ ਅਸੀਂ ਭਾਜਪਾ ਦੀ ਕੇਂਦਰ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਦੇ ਉਲਟ ਖਲੋਤੇ ਸਰ ਇੱਕ ਲੋਕ ਪਹਿਲੀ ਵਾਰ ਚਾਲੀ ਦਾ ਪੱਲਾ ਲੜ ਰਿਹਾ ਕਿ ਕਿਹਦੀ ਸਿੱਧੇ ਚਿਰਸਪਰਾ ਕਰ ਰਹੇ ਨੇ ਦੇਖੋ ਮੈਨੂੰ ਇਹ ਇੰਨਾ ਪਾਰਟੀਆਂ ਨੂੰ ਆਦਾ ਝੂਠ ਬੋਲਿਆ ਜਾਂਦਾ ਤੇ ਨਾ ਹੰਕਾਰ ਫੈਸਲਾ ਲੋਕ ਨੇ ਕਰ ਲੋਕਾਂ ਨੇ ਕਰਨਾ ਮਗਰ ਜੋ ਹੰਗਾਰਾ ਮਿਲ ਰਿਹਾ ਬਹੁਤ ਵਧੀਆ ਰਿਜ਼ਲਟ ਸਿਰੋਪਨੀ ਇਕਾਦੀ ਦਲ ਦੇ ਹੱਕ ਕੇ ਆੜਗੇ ਜਿਹੜੇ ਲੋਕ ਭਾਈਚਾਰਕ ਸਾਨ ਅਮਨ ਸ਼ਾਂਤੀ ਕਾਨੂੰਨ ਔਰ ਪੰਜਾਬ ਦੀ ਇਹ ਜਿਸ ਕੇਸ ਧਰਤੀ ਦਾ ਸਤਕਾਰ ਕਰਦੇ ਹੋ ਮੈਂ ਜ਼ਰੂਰ ਮੰਨਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪਿੱਠ ਤੇ ਹੱਥ ਰੱਖਣਗੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬੀ ਤੇ ਲੋਕ ਚਰਚਾ ਦਾ ਸਵਾਲ ੜਦੇ ਕੋਚੇ ਜਾ ਰਹੇ ਆ ਜਿਹੜਾ ਲੋਕਾਂ ਦੇ ਵਿੱਚ ਆਮ ਦੌਰ ਤੇ ਚੱਤਿਆ ਹੋ ਰਹੀ ਹੈ ਵੀ ਅਦਰ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਸਿਕਸਮ ਦਾ ਰੋਤਾ ਹੋ ਚੁੱਕਾ ਸਾਡੀ ਸਟੇਟ ਦੇ ਵਿੱਚ ਕੀ ਹੋ ਰਿਹਾ ਹੈ ਅੰਦਰ ਇਹ ਕਾਂਗਰਸ ਦਾ ਕੈਂਡੀਡੇਟ ਸਟਰੋਂਗ ਹੈ ਉਹ ਤੇ ਆਮ ਦਾ ਕੈਂਡੀਡੇਟ ਬਹੁਤ ਵੀਕ ਕੀਤਾ ਨਾ ਖੜਾ ਕੀਤਾ ਜਾ ਰਿਹਾ ਹੁਸ਼ਿਆਰਪੁਰ ਦੀ ਗੱਲ ਕਰੀਏ ਇਹਦੇ ਡਾਕਟਰ ਰਾਜਵਰ ਖੜਾ ਕੀਤਾ ਸਾਹਮਣੇ ਆਮ ਆਦਮੀ ਪਾਰਟੀ ਜਿਹਦਾ ਕਿ ਜ਼ੀਰੋ ਐਸਲਿ ਲੋਕਾਂ ਦੇ ਵਿੱਚ ਫਿੱਟ ਹੋ ਰਿਹਾ ਹੈ ਤੇ ਕਿਹਦੇ ਵਾਰੀ ਤੁਸੀਂ ਕੀ ਸਮਝਦੇ ਇਹਨਾਂ ਦਾ ਅੰਦਨ ਲਈ ਸੋ ਬਹੁਤ ਚੰਗਾ ਸਵਾਲ ਹੈ ਜੀ ਦੇਖੋ ਗੱਠਜੋੜ ਇੰਡੀਆ ਆਲਾਈਅੰਸ ਜਿਹੜਾ ਆਲਾਈਅੰਸ ਹੋਇਆ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੀ ਹੈ ਆਲਾਈਅੰਸ ਕੀਤਾ ਕਿਨੇ ਕੇਜਰੀਵਾਲ ਸਾਹਿਬ ਤੇ ਰਾਹੁਲ ਗਾਂਧੀ ਹਰਾਂ ਨੇ ਜਦੋਂ ਔਰ ਆਮ ਆਦਮੀ ਪਾਰਟੀ ਦੇ ਹੈੱਡਕォਨ ਕੇਜਰੀਵਾਲ ਸਾਹਿਬ ਕਾਂਗਰਸ ਪਾਰਟੀ ਦੇ ਹੈੱਡਕォਨ ਭਾਵੇਂ ਖਰਗੇ ਸਾਹਿਬ ਹੈਗੇ ਪ੍ਰਧਾਨ ਮਗਰ ਸਭ ਨੂੰ ਪਤਾ ਕਿ ਕਾਂਗਰਸ ਚੱਲਦੀ ਹੈ ਤੇ ਗਾਂਧੀ ਪਰਿਵਾਰ ਦੇ ਇਸ਼ਾਰੇ ਤੇ ਚੱਲਦੀ ਹੈ ਜਦੋਂ ਸਾਰੇ ਦੇਸ਼ ਚ ਹਰਿਆਣੇ ਚ ਭਗਵੰਤ ਮਾਨ ਜਾ ਕੇ ਕਾਂਗਰਸ ਦੇ ਹੱਕ ਚ ਪ੍ਰਚਾਰ ਕਰਦਾ ਦਿੱਲੀ ਚ ਕਰਦਾ ਆਸਾਮ ਚ ਕਰਦਾ ਤੇ ਤੁਸੀਂ ਸੋਚ ਸਕਦੇ ਹੋ ਕਿ ਉਹ ਭਗਵੰਤ ਮਾਨ ਪੰਜਾਬ ਚ ਆ ਕੇ ਕਾਂਗਰਸ ਦਾ ਵਿਰੋਧ ਕਰੂਗਾ ਇਸ ਲਈ ਇੱਕ ਫਰੈਂਡਲੀ ਮੈਚ ਕਹੇ ਇਹ ਟਿਕਟਾ ਵੰਡਿਆ ਜਾ ਰਹੀਆਂ ਨੇ ਔਰ ਭਗਵੰਤ ਮਾਨ ਦਾ ਕੇਜਰੀਵਾਲ ਤੋਂ ਵੀ ਸਿਆਣਾ ਨਿਕਲਿਆ ਇੰਡੀਆ ਆਲਾਈਂਸ ਲਈ ਵੋਟਾਂ ਮੰਗਦਾ ਟਿਕਟਾ ਦਾ ਫੈਸਲਾ ਕੇਜਰੀਵਾਲ ਤੇ ਰਾਹੁਲ ਗਾਂਧੀ ਕਰੇ ਪੰਜਾਬ ਚ ਕਿਹੜਾ ਲਗੇ ਮਗਰ ਰਾਤ ਦਾ ਸਮਝੌਤਾ ਭਗਵੰਤ ਮਾਨ ਨਾਲ ਮੋਦੀ ਤੇ ਅਮਿਤ ਸ਼ਾਹ ਔਰਾਂ ਨਾਲ ਤੇ ਦੋਵਾਂ ਨਾਲ ਭਾਜਪਾ ਨਾਲ ਏ ਰਲ ਕੇ ਖੇਡ ਰਿਆ ਕਿ ਮੇਰੀ ਮੁੱਖ ਮੰਤਰੀ ਦੀ ਕੁਰਸੀ ਬਚੀ ਰਵੇ 4 ਜੂਨ ਦਾ ਰਿਜ਼ਲਟ ਜੇ ਆਮ ਆਦਮੀ ਪਾਰਟੀ ਨੂੰ ਚੰਗਾ ਦਾ ਹੋਇਆ ਇਹਨੂੰ ਖਤਰਾ ਕਿ ਮੈਨੂੰ ਬਦਲ ਦੇਣਗੇ ਕੁਲਤਾਰ ਸੰਧਵਾ ਨੂੰ ਲਾ ਦੇਣਗੇ ਇਸ ਲਈ ਇਹਨੇ ਪਹਿਲਾਂ ਹੀ ਸਮਝੌਤਾ ਕਰ ਲਿਆ ਕਿ ਭਾਵੇਂ ਕਿਸਾਨਾਂ ਦੇ ਗੋਲੀ ਮਾਰੋ ਜਿਹਦੇ ਮਰਜ਼ੀ ਗੋਲੀ ਮਾਰੋ ਮਗਰ ਮੇਰੀ ਕੁਰਸੀ ਬਚਾ ਕੇ ਰੱਖਿਓ ਹਾਂ ਲੋ ਹਾਂ ਲੋ ਆਹ ਵੜੋ